Out out out. Jassa Patti ਨਾਲ Match ਆ ਤੁਹਾਡੇ ਭਰਾ ਦਾ।
ਤੇਰੀ ਮਿਹਨਤ ਹੈ, ਉੱਗਣ ਵਾਲੇ ਉੱਗ ਪੈਂਦੇ ਸੀ। ਇਹਦਾ ਕੱਦ ਕਾਠੀ ਵੇਖੋ, ਹੋ ਗਿਆ ਮੁਕਾਬਲਾ। ਆ ਤਾੜੀਆਂ ਮਾਰੋ ਯਾਰ। ਵਾਹ ਵਾਹ, ਆ ਆ ਆ, ਇੱਕ ਵਾਰੀ ਤਾੜੀ ਮਾਰ ਦੇ।
ਹਾਂ, ਸਿੱਧੂ ਮੂਸੇਵਾਲਾ।
ਠੀਕ ਆ ਪੰਜਾਬੀ ਉਹ ਬਲੌਗ ਤੇ ਤੁਹਾਡੇ ਸਾਰਿਆਂ ਦਾ ਸਵਾਗਤ ਕਰਦੇ ਹਾਂ।
ਔਰ I hope ਸਾਰੇ ਠੀਕ ਠਾਕ ਹੋਣਗੇ।
ਅੱਜ ਆਪਾਂ ਚੱਲੇ ਆ Match ਵੇਖਣ dayalpur ਕੱਪ ਤੇ।
ਹੁਣ ਆਪਾਂ ਵੀ ਹੋ ਗਏ ਤਿਆਰ ਤੇ ਹੁਣ ਪਿੰਦਰ ਦੀ ਭਾਈ ਧਾਰਾ ਕੱਢਣ ਧਾਰਾ ਕੱਢਣ ਦੇ ਆਣਾ ਤੇ
ਤਿਆਰ ਆ ਕਿ ਇਹ ਤਾਂ ਧਾਰਾ ਹੀ ਕੱਢਣ ਦਾ ਸੀ, ਮੈਂ ਫੋਨ ਕੀਤਾ, ਕਹਿੰਦਾ ਅੱਧਾ ਘੰਟਾ ਲੱਗ ਜਾਣਾ।
ਹੂੰ ਜਾ ਕੇ ਦੇਖਦੇ ਆ, ਅੱਧਾ ਘੰਟਾ ਲੱਗਦਾ ਕਿ ਪੂਰਾ ਘੰਟਾ ਲੱਗਦਾ।
ਹਾਂ, ਜਾ ਕੇ ਤੁਹਾਨੂੰ ਦਿਖਾਉਂਦੇ ਆ ਪੂਰਾ ਮਾਹੌਲ। ਯਾਰ ਹੈ ਪਿੰਦਰ ਭਾਈ ਦਾ।
ਓਏ, ਇਹ ਕੀ ਹੁੰਦਾ?
ਇਹ ਪਾਰਲੇ ਜੀ।
ਇਹ ਪਾਰਲੇ ਜੀ ਤੁਸੀਂ ਮਸ਼ਹੂਰੀ ਦੇਖੀ ਹੋਣੀ ਪਾਰਲੇ ਜੀ ਦੀ। ਇਹ ਉਹ ਹੀ ਏ, ਇਹਨੇ ਮਸ਼ਹੂਰੀ ਕੀਤੀ ਸੀ ਪਾਰਲੇ ਜੀ ਦੀ। ਦਿਖਾ ਓਏ,
ਮਾਰ ਮਾਰ।
ਚੰਗੀ ਤਰ੍ਹਾਂ ਦਿਖਾ ਬੰਦਾ।
ਵੇਲੇ ਹੁਣ ਫੇਰ ਵੱਜਣ ਦੇ।
ਹਾਂ,
ਹੈ ਓਏ, ਆ ਚੰਗੀ ਤਰ੍ਹਾਂ ਦਿਖਾ ਬੰਦਾ। ਇਹ ਪਾਰਲੇ ਜੀ ਦੀ ਮਸ਼ਹੂਰੀ ਵਾਲਾ ਬੰਦਾ ਇਹ। ਦਿਖਾ, ਇਹ ਜ਼ੂਮ ਕਰ ਕਰ ਮੂੰਹ ਦੇ ਉੱਪਰ।
ਲੱਤਾਂ ਤਾਂ ਵੀ ਉੱਧਰ ਹੀ ਆ।
ਮੈਂ ਲੱਤ ਮਾਰਨੀ ਆ।
ਲੱਤ, ਉਹ ਡੰਡੇ ਨੂੰ ਕਹਿੰਦਾ ਮੈਂ ਲੱਤ ਮਾਰਨੀ।
ਡੰਡਾ ਮਾਰਨਾ ਉਹ ਧਾਰਾਂ ਕੱਢਣ ਦੇ ਲੈਣਾ ਜਾਈ।
ਕਿਉਂ?
ਉਹਦੀ ਧਾਰ ਨਹੀਂ ਨਿਕਲੀ, ਗਾਲਾਂ ਖਾਊ।
ਆਹ ਇਹ ਤੈਨੂੰ ਪਈਆਂ ਕੱਲ ਗਾਲਾਂ ਭਰਾਵਾ ਇਹਨੂੰ।
ਉਹ ਗੱਲ ਦੱਸ ਇਹਨੂੰ ਕਿਉਂ ਕਰ।
ਉਹ ਗਾਲਾਂ ਕਾਹਤੋਂ ਪਈਆਂ ਸੀ ਓਏ? ਇਧਰ ਆ।
ਪੈਣੀਆਂ ਹੁੰਦੀਆਂ ਯਾਰ, ਇੰਨੀਆਂ ਗਾਲਾਂ ਪੈਂਦੀਆਂ ਰਹਿੰਦੀਆਂ ਇੱਥੇ।
ਪਈਆਂ ਕਾਹਤੋਂ ਹੋਈਆਂ?
ਮੁੰਡਾ ਕਬੱਡੀ ਖੇਡਦਾ ਰਿਹਾ ਪਹਿਲੇ ਸਮਿਆਂ 'ਚ।
ਮੈਂ
ਦੱਸ ਓਏ, ਗਾਲਾਂ ਕਾਹਤੋਂ ਪਈਆਂ ਸੀ?
ਨਹੀਂ
ਐਵੇਂ ਪੈ ਜਾਂਦੀਆਂ ਕਿ।
ਦੱਸ ਫਿਰ ਵੀ।
ਨਹੀਂ, ਉਹ ਵਾਲੀ ਗੱਲ ਦੱਸ, ਕਦੋਂ ਅੱਗ ਜੀ ਬਲੀ ਜਿੱਦਾਂ ਤੂੰ।
ਓ ਯਾਰ, ਉਹ ਇੱਥੇ ਬੈਠੇ ਪਏ ਸੀ ਭਰਾਵਾ, ਤੇ ਇਹ ਕਹਿੰਦਾ ਭਾਜੀ ਉਹ ਲਾੜ ਜੀ ਨਿਕਲਦੀ ਪਈ ਏ, ਤੇ ਮੈਂ ਕਿਹਾ ਉਹ- ਤੇ ਮੈਂ ਕਿਹਾ ਇੱਥੇ ਚੁੱਲ੍ਹਾ ਬਲਦਾ ਹੋਣਾ ਵਾ ਸੀਗਾ।
ਅਗਲਾ ਸੀਗਾ।
ਮੈਂ ਕਿਹਾ ਚੁੱਲ੍ਹਾ ਬਲਦਾ ਹੋਣਾ ਵਾ। ਨਹੀਂ ਭਾਜੀ, ਕਹਿੰਦਾ ਅੱਗ ਲੱਗ ਗਈ, ਕਹਿੰਦਾ ਹੀਟਰ ਤੇ। ਤੇ ਆਹ ਨਹੀਂ ਮੈਂ ਦਿਮਾਗ ਹੈਗਾ।
ਦਿਮਾਗ ਹੈਗਾ।
ਕਹਿੰਦਾ ਭਾਜੀ ਅੱਗ ਲੱਗ ਗਈ। ਮੈਂ ਕਿਹਾ ਨਹੀਂ, ਉਦਾਂ ਅੱਗ ਬਲਦੀ ਹੋਣੀ ਏ। ਉਹ ਤੇ ਬਾਅਦ ਭੁਆਕਾ ਜਦੋਂ ਪਿਆ, ਉਹ ਤੋਂ ਬਾਅਦ ਲੱਗਾ ਸੱਚੀ ਅੱਗ ਬਲ ਗਈ।
ਕੀ ਖੇਲਣਾ?
ਬੈਟ ਬਾਲ ਖੇਡੀ ਆ ਤੂੰ? ਫਿਰ ਉੱਚੀ ਬੋਲਿਆ, ਗੂੰਗਾ।
ਸ਼ਰਮਾਉਂਦਾ ਕਿਉਂ ਇੰਨਾ ਕੁੜੀਆਂ ਵਾਂਗੂ?
ਆ ਮੈਨੂੰ ਕਾਹਤੋਂ ਬੋਲ ਫੜਾਈ ਜਾਂਦਾ? ਆਹੋ, ਇਹ ਮੈਨੂੰ ਬੋਲ ਫੜਾਈ ਜਾਂਦਾ ਈ। ਚੱਲ ਚੱਲ ਖੇਡ ਚੱਲ।
ਪਹਿਲੀ ਬੋਲ ਕਰਾਂ।
ਪਹਿਲੀ ਬੋਲ।
ਆ ਬੈੜ ਆ। ਤੁਰਦਾ ਵੇਖੋ।
ਹਾਂ ਹਾਂ, ਹੌਲੀ ਵਾ
ਹੈਪੀ ਹੈਪੀ ਡਰਾ ਡਰਾ ਕੇ ਪਾ। Out out out.
ਆ।
ਓ ਯਾ ਓਏ,
ਹਾਂ,
ਆਊਟ ਆਊਟ।
ਵਾਈ ਗਿਆ, ਉੱਚੀ ਲੱਗੀ ਆ।
ਨਿਆਣੇ ਹਲੇ।
ਹੈਲੋ।
ਕੌਣ ਹੁੰਦਾ ਕੁੱਤਾ ਖਾ ਲੈ ਤੈਨੂੰ।
ਬਾ ਵਧੀਆ ਵਧੀਆ, ਤੁਸੀਂ ਦੱਸੋ?
ਕਿੰਨੇ
ਕੁਛ ਨਹੀਂ,
ਬੋਲ ਵੀ ਦਾ ਫੜ ਕੇ।
ਚੱਲੇ ਹੀ।
ਕੌਣ
ਨਹੀਂ ਨਹੀਂ, ਜਾਣਾ ਹੀ ਹੈ।
ਗੱਡੀ ਲਈ ਤੋੜ ਕੇ। ਲਓ ਵੀ ਮਿੱਤਰੋ, ਕਰਨ ਹੁਣ ਕਰਨ ਦਿਆ ਬੈਟਿੰਗ, ਇੱਧਰ ਆਪਣਾ ਪਾਰਲੇ ਜੀ ਬੋਲਿੰਗ ਕਰਾਉਂਦੇ ਆ।
ਆ ਮੇਰੀ ਬਾਂਹ ਪਾੜ ਵੀ ਦਿੱਤੀ ਇਹਨੇ।
ਕਿੰਨੇ ਬੋਲ ਵੱਜੀ ਵੀ ਕੱਚ ਵੱਜ ਗਿਆ।
ਉਹਨੇ ਬੋਲ ਮਾਰੀ ਤੇ ਬਾਹਰ।
ਓ ਆਊਟ, ਨਿਆਣਾ ਜਿਹਾ ਆਊਟ ਕਰ ਗਿਆ ਈ। ਫਟੇ ਮੂੰਹ ਤੇਰੇ ਕਰਨ, ਆ ਤੇ ਬੇਇੱਜ਼ਤੀ ਵਾਲੀ ਗੱਲ ਹੋ ਗਈ ਏ। ਹੈਂ, ਨਿਆਣਾ ਆਊਟ ਕਰ ਗਿਆ ਤੈਨੂੰ।
ਨਹੀਂ, ਮੈਂ ਜਾਣ ਕੇ ਆਊਟ ਹੋਇਆ।
ਆ ਜਾਣ ਕੇ ਆਊਟ ਹੋਇਆ, ਖੇਡਿਆ ਨਹੀਂ ਗਿਆ ਦੇਖੋ।
ਪਹਿਲਾਂ ਤੇਰਾ ਬਲੌਗ ਨਹੀਂ ਬਣਿਆ ਕਦੋਂ ਮੈਂ ਚੌਕੇ ਛੱਕੇ ਮਾਰੇ।
ਆਹ ਉਹ ਕਿੱਥੇ ਮਾਰੇ? ਮੈਂ ਉਹਦਾ ਵਲੌਗ ਬਣਾਉਂਦੇ ਆ। ਉਹ ਲੈ, try ball, try ball, try ball, try ball.
ਆਊਟ
ਚਾਰ ਸਕੋਰ ਮਾਰ ਕੇ ਜਾਂਦੇ ਆ।
ਆਊਟ।
ਉਹ ਲੈ, ਚੱਲ ਤੂੰ ਵੀ ਆ।
ਉਹ ਬਾਈ ਗਿਆ ਭਾਜੀ।
ਆਊਟ ਹੈ, ਆਊਟ ਹੈ।
ਧਾਰਾ ਕੱਢ ਦੇਣਾ ਫੇਰ ਕਹਿੰਦਾ ਮੈਂ।
ਤਾਰਾਂ ਕੱਢ ਲਈਆਂ ਹੋਣੀਆਂ ਉਹਨੇ। ਹਾਏ,
ਇੱਕ ਅੱਧਾ ਮੈਂ ਲਾ ਕੇ ਆਉਂਦੇ ਆ।
ਆ ਮੈਚ ਤਾਂ ਬਹੁਤ ਹੈ ਆਈਪੀਐਲ ਖੇਡਣ ਲੱਗਾ ਨਾ। ਉਹ ਲੈ, ਉਹ ਗਈ ਬੋਲ।
ਚੱਲ ਬਸ, ਹੁਣ ਵਾਹ ਨਹੀਂ ਹੱਡੀਆਂ ਦੀ।
ਬਸ ਮੈਚ ਖਤਮ ਹੋ ਗਿਆ, ਇਸ ਨਾਲ ਮੈਚ ਦੀ ਸਮਾਪਤੀ ਹੁੰਦੀ ਏ ਤੇ ਆਪਾਂ ਚੱਲੇ ਹੁਣ।
ਆ ਜਾਓ ਜੀ।
ਪੱਟੀ ਸਤਾਈ ਨੂੰ ਆ ਰਿਹਾ।
ਜੱਸਾ ਪੱਟੀ ਨਾਲ ਮੈਚ ਆ ਤੁਹਾਡੇ ਭਰਾ ਦਾ।
ਜੱਸੇ ਪੱਟੀ ਨਾਲ ਮੈਚ
ਸਤਾਈ ਤਰੀਕ ਨੂੰ ਛੇ ਆ ਵੜ ਲੱਗਣ।
ਜਾਂ ਜਾਂ ਇਹ ਨਹੀਂ, ਜੱਸਾ ਪੱਟੀਆਂ ਨਹੀਂ।
ਨਹੀਂ, ਜੱਸਾ ਪੱਟੀ ਆ ਨਹੀਂ, ਇਹਨੂੰ ਕੀ ਹੋਣਾ?
ਇਹ ਦੇਸੀ ਘਿਓ ਦੇ ਸਰੀਰ ਪਲੇ ਵੇ ਆ, ਦੇ- ਇਹ ਦੇਸੀ ਤੇ ਘਿਓ ਅੰਦਰ ਗਏ ਆ।
ਡੋਲਾ ਦਿਖਾ, ਡੋਲਾ। ਸਾਲਾ ਤੇਰੇ ਤੋਂ ਚੰਗਾ ਕਟਾਈ ਉਹ ਕਿੰਨਾ ਰਿਹਾ ਪਾ ਪਲਿਆ ਪਿਆ ਰੱਜਿਆ।
ਕਿਹੜੇ ਕਾਟੇ ਬਣਦੇ ਨੇ।
ਜਿੰਨੇ ਨੂੰ ਸਾਰੇ ਛਪਾਟੇ ਮੈਨੂੰ ਲੱਗਦਾ ਸਾਰੇ ਸਾਲ ਚਲਾਉਣੇ, ਉਹ ਇੱਕ ਦਿਨ ਚਲਾਉਂਦਾ ਹੋਣਾ।
ਛਪਾਟੇ ਲਾਇਆ ਕਿਤੇ ਇਹਨੇ?
ਇਹ ਛਪਾਟਾ ਆ ਰਿਹਾ ਤੇਰਾ, ਛਪਾਟਾ ਬਣ ਜਾਣਾ ਉੱਥੇ ਹੀ, ਸਰੀਰ ਅੜ ਜਾਣਾ ਤੇਰਾ।
ਮੈਂ ਮਿਹਨਤ ਕਰ।
ਛਪਾਟਾ ਲਾਉਣ ਲੱਗਿਆ ਐ ਓਏ, ਇਹਦੀ ਹੱਡੀ ਤੇ ਹੱਡੀ ਚੜ ਜਾਣੀ ਏ।
ਨਹੀਂ, ਮੈਂ ਲਾ ਲੈਣਾ, ਆਇਓ ਲਾਓ ਚੈਲੰਜ।
ਚੱਲ
ਐਕਸੈਪਟ ਕਰ ਚੈਲੰਜ।
ਕਰ ਲਾ ਜਾ।
ਪਰ ਇਹ ਨਹੀਂ, ਮਹੀਨੇ ਬਾਅਦ।
ਹੁਣ ਕਰ ਲਾ ਹੁਣ।
ਕਰਨ, ਇਹਦੀ ਜਿੱਤ ਗਿਆ, ਤੈਨੂੰ ਕੱਟਾ ਦੇਣਾ ਹੈ।
ਇਹ ਕਿੱਦਾਂ ਖੋਲ ਦਵੋ ਅੱਜ ਕੱਲ ਚ। ਚੱਲ ਤੂੰ ਦੱਸ ਦਿੰਦਰ ਭਾਈ।
ਓਏ ਗੱਲ ਸੁਣ ਇੱਧਰ, ਕੱਲ ਸਾਹਿਬ ਨੂੰ ਫੋਨ ਲਾਇਆ, ਇਹ ਕਹਿੰਦਾ ਕਿੱਦਾਂ? ਕਹਿੰਦਾ ਵਧੀਆ ਵਧੀਆ। ਸਾਹਿਬ ਨੂੰ ਕਹਿੰਦਾ ਕਹਿੰਦਾ ਤੇਰਾ ਤਿਆਰੀਆਂ ਫਿਰ ਪੂਰੀਆਂ? ਕਹਿੰਦਾ ਹਾਂ ਤਿਆਰੀਆਂ। ਕਹਿੰਦਾ ਯਾਰ ਚੱਕ ਚੱਕਰ ਪੈ ਗਿਆ। ਕਹਿੰਦਾ ਕੀ? ਕਹਿੰਦਾ ਯਾਰ ਮੇਰੇ ਕੋਲ ਖੇਡਿਆ ਨਹੀਂ ਜਾਣਾ। ਕਹਿੰਦਾ ਕਿਉਂ? ਕਹਿੰਦਾ ਮੈਨੂੰ ਬੁਲਟ ਨੇ ਫੋਨ ਕੀਤਾ ਵਾ, ਕਹਿੰਦਾ ਕੱਪ ਖੜਾ ਮੈਨੂੰ, ਕਹਿੰਦਾ ਕੈਂਸਲ ਕਰਨਾ ਪੈਣਾ ਵਾ।
ਮੈਂ ਕਿਹਾ
ਤੇ ਕਹਿੰਦਾ ਏਦਾਂ ਕਰ ਸਨਮਾਨ ਤੇ ਕਰਦਾ, ਕਹਿੰਦਾ ਗਿਆਰਾਂ ਹਜ਼ਾਰ ਦਾ ਮੇਰਾ। ਕਹਿੰਦਾ ਬੁਲਟ ਨੂੰ ਕਹਿ ਦਾਂਗਾ ਕਿ ਹਾਂ ਮੇਰੀ ਰਿਸ਼ਤੇਦਾਰਾਂ ਦਾ ਪਿੰਡ ਆ, ਉਹਨਾਂ ਸਨਮਾਨ ਕਰਨਾ ਮੇਰਾ, ਤੇ ਫੇਰ ਕਹਿੰਦਾ ਔਖਾ ਮੇਰਾ। ਕਹਿੰਦਾ ਹੁਣ ਉਹਨੂੰ ਨਾ ਕਰ ਦਾਂਗਾ ਉਹਨੂੰ ਮੈਂ। ਉਹ ਕਹਿੰਦਾ ਕਹਿੰਦਾ ਹੱਥ ਜੋੜੇ ਤੂੰ ਜਾ, ਕਹਿੰਦਾ ਬੁਲਟ ਨਾਲ ਹੀ ਜਾ, ਕਹਿੰਦਾ ਸਾਡੇ ਪਿੰਡ ਨਾਲ ਹੀ ਕਹਿੰਦਾ ਤੂੰ। ਅੱਜ ਦਿਆਲਪੁਰ ਏ
ਵੈਲਿਊ ਚੈੱਕ ਕਰੋ ਤੁਹਾਡੇ ਭਰਾ ਦੀ। ਚਾਬੀ ਉਹ ਉੱਥੇ ਹੀ ਪਹੁੰਚ ਗਏ ਕਿੱਥੇ ਮੈਚ ਸੀ ਮੇਰੇ ਵੀਰੋ।
ਉਹ ਚਲਾ ਤੇ ਲਾ ਚੱਲ ਪਿਆ
ਦਿਆਲਪੁਰ ਪੱਧਰ ਤੇ ਪਹੁੰਚ ਚੁੱਕੇ ਆ ਮੇਰੇ ਵੀਰੋ। ਉਹਨੇ ਸਾਨੂੰ ਸ਼ੀਲੋ ਮਿਲਿਆ ਸੀ, ਜਿੱਦਾਂ ਅੱਜ ਮੈਚ ਘਟਾ ਦਿਆ ਤਾਂ ਪਰ ਉਹਨੂੰ ਜਵਾਬ ਦੇਣਾ ਪਿਆ ਮੇਰਾ ਭਰਾ।
ਕਰਨ ਨੂੰ ਮੈਂ ਕਹਿੰਦਾ ਕਢਾਉਂਦਾ, ਕਰਨ ਨੇ ਜਵਾਬ ਦੇ।
ਉਹ ਵੇਖੋ ਮੈਚ, ਆਪਾਂ ਅੰਦਰ ਹੀ ਆਵਾਂਗੇ, ਅੰਦਰ ਆਪਾਂ ਨੂੰ ਸਾਰੇ ਆਉਂਦੇ ਆ।
ਖਜ਼ਾਨਾ ਪਿੰਡ ਹੈ ਸਾਬੇ ਦਾ ਮੇਰੇ ਵੀਰੋ। ਔਰ ਸਾਹਮਣੇ ਕਬੱਡੀ ਪਾਉਣ ਲਈ ਖੇਡ ਮੈਦਾਨ ਦੇ ਵਿੱਚ ਗੱਗੂ ਕਲਿਆਣੇ ਪਰ ਦਾ ਨੌਜਵਾਨ ਵਾਧਾ ਹੋਇਆ ਹੈ। ਇੱਕ ਕੰਨੀ ਦੇ ਉੱਪਰ ਵੇਖਿਆ ਗੁਰਵਿੰਦਰ ਸੀਤੀ ਵਾਲੀ ਹੈ, ਵਿਚਕਾਰ ਨੌਜਵਾਨ ਪਿੰਦੂ ਆ, ਆ ਗੁਰਵਿੰਦਰ ਹੈ, ਸੀਤੀ ਵਾਲੀ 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 ਹੈ। ਬੱਲੇ ਬੱਲੇ ਬੱਲੇ, kabaddi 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 kabaddi. ਉਹ ਦਿਆਲਪੁਰੀ ਵਾਲਾ ਨੇ ਤਾੜੀ ਬਾਕੀ ਸਾਰੀ ਪਾਉਣ ਦਾ ਵਾਧਾ ਹੈ। ਆਹ ਗੱਗੂ ਕੰਡਿਆਲੇ ਵਾਲੇ ਨੇ ਜੋੜ ਦਿੱਤਾ ਹੈ। kabaddi ਪਾ ਰਿਹਾ ਹੈ। ਆਹ ਦੁਨੀਆ ਦਾ ਟੱਪਰ ਖਿਡਾਰੀ ਹੈ, ਆਹ ਦੁਨੀਆ ਦਾ ਟੱਪਰ ਖਿਡਾਰੀ ਮੇਰੇ ਵੀਰੋ, ਰੇਡ ਪਾਉਣ ਦੇ ਲਈ ਵਾਧਾ ਹੈ। ਛੋਟਾ ਫਰਿਆਦ ਵੀ ਕੰਨੀ ਦੇ ਉੱਪਰ ਲੱਗਿਆ ਹੋਇਆ ਹੈ। ਨਾਲ ਵੇਖ ਗੁਰਸੇਵਕ ਹੈ, ਸੁਰਖਪੁਰੀ ਹੈ, ਨਾਲ ਪਿੰਦੂ ਸੀਕੀ ਵਾਲੇ ਹੈ, ਗੁਰਵਿੰਦਰ ਆਹ ਸੀਕੀ ਵਾਲੇ ਹੈ ਮੇਰੇ ਵੀਰੋ। ਇੱਕ ਪਾਸੇ ਗੁਰਵਿੰਦਰ, ਦੂਜੇ ਪਾਸੇ ਮੁੰਡਾ ਬੱਲਪੁਰੀਏ ਦਾ ਹੈ। ਲੱਗਿਆ
ਆ ਕਮਾਲ ਕਰ ਗਿਆ ਇਧਰ ਪਾਸੇ। ਇਹ ਸੀਕੇ ਵਾਲੀ ਹੈ, ਬਾ ਟੌਪ ਦਾ ਜੱਫਾ ਤੇ ਬਹਿ ਜਾ ਬਹਿ ਜਾ ਕਰਵਾ ਕੇ।
ਹੋਣ ਮਾਨ ਹੈ।
ਸੁੱਖਾ ਸਿੱਧੂ ਯੂ ਐਸ ਏ ਤੇ ਗੁਰਮੀਤ ਬੱਲੂ ਕੈਨੇਡਾ ਵੱਲੋਂ ਫਰਿਆਦ ਦਿਆਲਪੁਰ ਦਾ ਇੱਕ ਲੱਖ ਇਕਵੰਜਾ ਹਜ਼ਾਰ ਦੇ ਨਾਲ ਮਾਨ ਸਨਮਾਨ ਕੀਤਾ ਜਾਊਗਾ। ਸੁੱਖਾ ਸਿੱਧੂ ਯੂ ਐਸ ਏ ਤੇ ਨਾਲ ਗੁਰਮੀਤ ਬੱਲੂ ਕੈਨੇਡਾ ਤੋਂ, ਇਹਨਾਂ ਵੱਲੋਂ ਫਰਿਆਦ ਹੈ ਇੱਕ ਲੱਖ ਇਕਵੰਜਾ ਹਜ਼ਾਰ ਦੇ ਨਾਲ ਫਰਿਆਦ ਦਿਆਲਪੁਰੀਏ ਦਾ ਮਾਨ ਸਨਮਾਨ ਕੀਤਾ ਜਾਊਗਾ।
ਇੱਕ ਵਾਰੀ ਤਾੜੀਆਂ ਜ਼ੋਰਦਾਰ। ਮੇਰੀ ਦਿਆਲ ਆ, ਇਹ ਤੇਰੀ ਮਿਹਨਤ ਹੈ। ਉੱਗਣ ਵਾਲੇ ਉੱਗ ਪੈਂਦੇ ਸੀਨਾ ਪਾੜ ਕੇ ਪੱਥਰਾਂ ਦਾ, ਉੱਗਣ ਵਾਲੇ ਉੱਗ ਪੈਂਦੇ ਸੀਨਾ ਪਾੜ ਕੇ ਪੱਥਰਾਂ ਦਾ। ਦਿਆਲ ਹੈ, ਭਾਵੇਂ ਹੈਂਡੀਕੈਪਟ ਆ, ਪਰ ਦਿਆਲ ਦੀ ਮਿਹਨਤ ਨੂੰ ਸਹਾਇਤਾ ਕਰਦੇ ਆ। ਜਿਹੜੇ ਜਿਹੜੇ ਮਣੀ ਦਿਆਲਪੁਰ ਨੂੰ ਪਿਆਰ ਕਰਦੇ ਆ, ਇੱਕ ਵਾਰੀ ਤਾੜੀਆਂ ਜ਼ੋਰਦਾਰ ਮੇਰੇ ਪੰਜਾਬੀ ਵੀਰੋ। ਮੇਰੀ ਮਣੀ, ਤੇਰੇ ਪਿੰਡ ਦੇ ਵਿੱਚ ਮੇਲਾ ਹੈ, ਦੁਨੀਆ ਖਸ਼ ਕਰ ਉੱਠੀ ਹੈ। ਸ਼ਾਕਾ ਐਸਪੋਰਟ ਲਵਾਈਨ ਦੀ ਗੱਲ ਹੋਈ ਤੇ ਜਦੋਂ ਕਹਿੰਦੇ ਕੈਨੇਡਾ 'ਚ ਗੱਲ ਤੁਰੀ, ਜ਼ੋਰਦਾਰ ਮੇਰੇ ਪੰਜਾਬੀ ਵੀਰੋ, ਐਨ ਵੱਡੇ ਮੱਲਾਂ ਦੇ ਜ਼ਿਕਰ ਹੈ। ਪਤਾ ਜੀ ਚੱਕਿਆ ਮਾਈਕ ਤੇ ਐਨ ਕਬੱਡੀ ਦਾ ਹੋ ਜ਼ਿਕਰ।
ਵੱਡੇ ਮਾਲਾ ਖੁਸ਼ੀ ਆ ਗਿਆ, ਰਕੇਸ਼ ਪਾਪਰੀ ਆ ਗਿਆ ਤੇ ਕੱਲ ਦੇ ਮੇਲੇ ਦਾ ਹਾਰਲੇ ਦਾ ਜੇਤੂ ਢੇਰ ਦੇ ਮੇਲੇ ਦਾ ਬਿੱਲਾ ਢੋਡਿਆਂ ਵਾਲਾ ਵੀ ਆ ਗਿਆ। ਇੱਕ ਵਾਰੀ ਤਾੜੀਆਂ ਜ਼ੋਰਦਾਰ ਮੇਰੇ ਪੰਜਾਬੀ ਵੀਰੋ, ਐਨ ਗੱਲ ਬਣ ਗਈ ਹੈ। ਆਹ ਮੈਚ ਨੇ ਦੁੱਖ ਤੋੜ ਦੇਣੇ ਆ। ਵੱਡੇ ਸਟਾਰ ਜਿਹੜੇ ਗਰਾਊਂਡ ਦੇ ਵਿੱਚ ਪਹੁੰਚ ਚੁੱਕੇ ਆ। ਇੱਕ ਮੈਚ ਲੱਕੀ
ਲਓ ਵੀ ਮਿੱਤਰੋ, ਮੈਚ ਬਹੁਤ ਸਿਰਾ ਹੁੰਦੇ ਨੇ। ਐ ਘੈਂਟ ਘੈਂਟ ਪਲੇਅਰ ਪਹੁੰਚੇ ਆ। ਤੇ ਮੱਖਣ ਮੱਖਣ ਮੱਖੀ ਵੀ ਆਇਆ, ਮੱਖਣ ਮੱਖੀ ਛੱਬਾ ਕਲਾਨੌਰ। ਇਹ ਸਿਰਾ ਮੈਚ ਹੁੰਦੇ ਮਿੱਤਰੋ।
ਹੈਲੋ ਅਵਤਾਰ ਸ਼ਾਹ ਪ੍ਰਧਾਨ ਜੀ, ਮਿਹਰਬਾਨੀ ਕਰਕੇ ਗਰਾਊਂਡ ਦੇ ਵਿੱਚ ਆਇਓ। ਸਾਡੇ ਪ੍ਰਧਾਨ ਜੀ ਅਵਤਾਰ ਸਿੰਘ ਸ਼ਾਹ ਜੀ, ਪ੍ਰਬੰਧਕੀ ਕਮੇਟੀ ਨੂੰ ਬੇਨਤੀ ਹੈ ਕਿ ਉਹ ਮਿਹਰਬਾਨੀ ਕਰਕੇ ਗਰਾਊਂਡ ਦੇ ਵਿੱਚ ਆਉਣਗੇ। ਸੋ ਆ ਜਿਹੜਾ ਅਗਲਾ ਮੈਚ ਖੇਡਿਆ ਜਾਊਗਾ, ਕੋਈ ਜ਼ਰੂਰੀ ਟੈਕਨੀਕਲ। ਲਾ ਤਾੜੀਆਂ ਮਾਰੋ ਜੀ ਗੁਰਦਾਸਪੁਰੀਏ ਦੇ ਵਾਸਤੇ। ਇਹ ਆ ਨੌਜਵਾਨ ਭੰਬੋਈ ਪਿੰਡ ਵਾਲਾ, ਇਹ ਹੈ ਗੁਰਦਾਸਪੁਰੀ ਹੈ, ਇਹ ਹੈ ਬਟਾਲੇ ਦੇ ਏਰੀਏ ਵਾਲਾ। ਆ ਪਹਿਲੀ ਰੇਡ ਪਈ ਮੁੰਡੇ ਦੀ। ਆ ਦੂਸਰੇ ਪਾਸੇ ਦੇਖਦੇ ਨੇ ਹੁਣ ਦਿੱਲੀ ਵਾਲਾ ਵੱਜੀ ਹੈ ਕੈਂਚੀ ਐ ਆਤਮ ਵਿਸ਼ਵਾਸ ਦੇ ਨਾਲ। ਇਹ ਖਾਰਾ ਪਿੰਡ ਦੀ ਟੀਮ ਹੈ, ਸੁੱਖੇ ਨੇ ਤਿਆਰ ਕੀਤੀ ਹੈ। ਆ
ਖੇਡਿਆ ਜਾ ਰਿਹਾ ਹੈ। ਬਿੱਲਾ ਢੋਡਿਆਂ ਦਾ ਦੋ ਖਿਡਾਰੀ ਇਸ ਪਿੰਡ ਦੇ ਮਣੀ ਦੇ ਸ਼ਾਕੇ ਦੀ ਯਾਰੀ। ਉਹ ਕਹਿੰਦੇ ਦੁਨੀਆ ਤੇ ਗੱਲਾਂ ਹੁੰਦੀਆਂ ਬਿੱਲੇ ਦੀਆਂ। ਨਾਲ ਕਹਿੰਦੇ ਜੀਤ ਕੋਟਲੀ ਜਿਹੜੇ ਬਠਿੰਡੇ ਦਾ ਇੱਕ ਕਹਿੰਦੇ ਵੇਖ ਰਹੇ ਆ। ਆਹ ਨੌਜਵਾਨ ਦਾ ਜਦੋਂ ਕਮੈਂਟ ਪੜੋਗੇ ਤੇ YouTube ਤੇ ਜੀਤ ਜੀਤ ਹੋਈ ਪਈ ਹੁੰਦੀ ਹੈ। ਇਕੱਤਰ ਸਿੰਘ ਦਾ ਪੁੱਤ ਹੈ ਹੈਪੀ ਮਹਿਣੇ ਹੁਣਾਂ ਨੇ ਮੋਟਰਸਾਈਕਲ ਦਿੱਤਾ ਸਨਮਾਨ ਚ।
ਬੱਲੇ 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 ਬੱਲੇ, kabaddi kabaddi kabaddi, ਕੋਟਲੀ ਵਾਲਾ ਜੀਤ। ਇਹ ਹੈ ਨੌਜਵਾਨ ਬੀਬੀ ਕੱਤੀ ਵਾਲਾ, ਐ ਦੇਖੋ ਨਿਸ਼ਾਨ ਦਾ ਪ੍ਰਦਰਸ਼ਨ ਕਰਦਾ ਹੋਇਆ ਸਮਝਦਾ ਖਿਡਾਰੀ ਦੇ ਕਦਮ ਚੁੰਮਦੀ ਹੋਈ। ਇਹ ਉਸ ਜ਼ਿਲ੍ਹੇ ਦਾ ਹੈ ਜਿੱਥੋਂ ਦਾ ਛੱਬਾ, ਜਿੱਥੋਂ ਦਾ ਪੱਪੂ, ਜਿੱਥੋਂ ਦਾ ਪ੍ਰਭਾ, ਜਿੱਥੋਂ ਦਾ ਭੱਡਾ, ਜਿੱਥੋਂ ਦਾ ਸੁਖਰਾਜ, ਜਿੱਥੋਂ ਦਾ ਸਿਕੰਦਰ, ਆਹ ਵੱਡੇ ਵੱਡੇ ਖਿਡਾਰੀ ਪੈਦਾ ਹੋਏ ਨੇ।
ਕਰਨ ਓਏ ਓਏ, ਤੁਹਾਡਾ ਤੇਰੀ ਵਾਰੀ ਹੈ ਤੋਂ ਬਾਅਦ।
ਆਹ ਉਧਰੇ ਪਾਸੇ ਦੇਖਦੇ ਨੇ ਮੈਦਾਨ ਦੇ ਵਿੱਚ ਭੰਬੋਈ ਵਾਲਾ ਕਰਦਾ ਕਮਾਲ, ਆਹ ਦੂਸਰੇ ਪਾਸੇ ਬਹੁਤ ਵਧੀਆ ਕੋਸ਼ਿਸ਼ ਕਰਦਾ ਅਮਨ ਆਨ ਟੱਕਰੇ ਦੀ ਹੰਡੇ ਦੇ ਲਾਗੇ ਚੱਲਦਾ ਹੋਇਆ ਮੁਕਾਬਲਾ ਤੇ ਦਿੱਲੀ ਵਾਲਾ ਮੁੰਡਾ ਪੁਆਇੰਟ ਧਾਵੀ ਦਾ। ਅਗਲੀ ਕਬੱਡੀ ਪਾਉਣ ਦੇ ਵਾਸਤੇ ਫਿਰ
ਤਿਆਰ ਹੈ। ਸ਼ਾਕੇ ਦੇ ਕਹਿੰਦੇ ਜੱਫੇ ਤੇ ਦੋ ਹਜ਼ਾਰ ਹੈ, ਸਾਡੇ ਮਣੀ ਦੇ ਜੱਫੇ ਤੇ ਦੋ ਹਜ਼ਾਰ ਹੈ। ਹਰਜਿੰਦਰ ਸਿੰਘ ਜੀ ਰਾਜਾ ਪ੍ਰਧਾਨ ਹੈ, ਨਾ ਸਰਪੰਚ ਸਾਹਿਬ ਤੇ ਅਵਤਾਰ ਸਿੰਘ ਜੀ ਪ੍ਰਧਾਨ ਹੋਣਾ ਬਣਿਓ। ਤੇ ਸ਼ਾਕੇ ਦਾ ਪਹਿਲਾ ਜੱਫਾ ਇੱਕੀ ਹਜ਼ਾਰ ਦਾ ਕਿਹਦੇ ਬਣਿਓ ਹੋਣਾ ਕਰਾਂਗੇ ਜ਼ਿਕਰ। ਆ ਬੱਲੇ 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 ਬੱਲੇ, ਮਣੀ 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 ਕਾਲੇ ਸਿੰਘਾਂ ਦੇ ਮੁੰਡੇ ਤੇ
ਆਓ ਦਿਆਲਪੁਰੀ ਦਿਆਲਪੁਰੀ ਦਿਆਲਪੁਰੀ, ਮੇਲਾ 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 ਮੇਲਾ, ਆ ਮੇਲਾ ਲੱਭਿਆ।
ਦੋ ਜੱਫੇ ਮਣੀ ਨੇ, ਦੋ ਜੱਫੇ ਦਿਆਲਪੁਰੀ ਸ਼ਾਕੇ ਦੇ ਤੇ ਕੁੰਨ ਸ਼ਾਨਦਾਰ ਜੱਫਾ ਲਾਇਆ। ਇੱਧਰ ਖੁਸ਼ੀ ਹੈ, ਇੱਕ ਦੁੱਗਾ ਵਾਲਾ ਟਾਵਰਾ ਕਬੱਡੀ ਖਿਡਾ ਰਹੀ ਹੈ। ਆ ਮੈਦਾਨ ਦੇ ਵਿੱਚ ਬੱਲੇ ਬੱਲੇ ਦੇਖਦੇ ਨਹੀਂ ਫੇਰਦੇ। ਵੱਜ ਗਈ ਕੈਂਚੀ, ਵੱਜ ਗਈ ਕੈਂਚੀ, ਵੱਜ ਗਈ ਕੈਂਚੀ। ਹੁਣ ਵੇਖਦੇ ਵੀ ਮੁੰਡਾ ਕਮਾਲ ਦਾ ਕਬੱਡੀ ਖਿਡਾਰੀ ਟੱਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਬੱਲੇ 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 ਬੱਲੇ, ਆ ਮਾਰ ਗਿਆ ਕਬੱਡੀ। ਕਮਾਲ ਕਰ ਗਿਆ ਖੁਸ਼ੀ ਕੰਡਿਆਲੇ ਵਾਲਾ, ਸ਼ਾਨਦਾਰ ਨੰਬਰ ਜੋੜ ਗਿਆ ਆਪਣੀ ਟੀਮ ਦੇ ਵਾਸਤੇ। ਦਿਆਲਪੁਰੀਆ ਬਿੱਲਾ ਤੇ ਪੰਜਾਬੀਆਂ ਦੀ ਮਹਿਬੂਬ ਖੇਡ ਕਬੱਡੀ, ਜਿੱਥੇ ਗਏ ਪੰਜਾਬੀ ਲੈ ਗਏ ਨਾਲ ਕਬੱਡੀ ਨੂੰ, ਜੁਗਾ ਜੁਗਾ ਤੋਂ ਕਰਨ ਪੰਜਾਬੀ
ਪਿਆਰ ਕਬੱਡੀ ਨੂੰ ਜਗ੍ਹਾ ਜਗ੍ਹਾ ਤੋਂ ਕਰਨ ਪੰਜਾਬੀ ਪਿਆਰ ਕਬੱਡੀ ਨੂੰ। ਮੇਰੀ ਬੇਨਤੀ ਹੈ, ਸਟਿਲ ਕੈਮਰੇ ਵਾਲਾ ਵੀਰ kabaddi junction ਵਾਲਾ ਮੇਨ ਸਟੇਜ ਤੇ ਚਲਾ ਜਾਵੇ। ਇੱਕ ਪਾਸੇ ਅਮਨ ਹੈ, ਇਹਦਾ ਕਹਿੰਦੇ ਜੁੱਸਾ, ਇਹਦਾ ਕੱਦ ਕਾਠੀ ਵੇਖੋ, ਹੋ ਗਿਆ ਮੁਕਾਬਲਾ। ਭਾਵੇਂ ਅਮਨ, ਭਾਵੇਂ ਅਮਨ, ਜਦੋਂ ਥੋੜਾ ਭਰ ਗਿਆ ਇਹਨੇ ਦੁਨੀਆ ਦੇ ਵੱਡੇ ਸਟਾਰ ਡੱਕ ਲੈਣੇ ਆ, ਉਹ ਚਰਚੇ ਕਹਿੰਦੇ ਚੁੱਪਦੇ ਹੋਣੇ ਆ। ਭੋਲੂ ਹਰਿਆਣੇ ਵਾਲਾ ਫਿਰ ਕਬੱਡੀ ਪਾਉਣ ਦੇ ਲਈ ਤਿਆਰ ਬਰ ਤਿਆਰ ਖੜਾ ਹੈ। ਲੱਗੂ ਜ਼ੋਰ ਮੇਰੇ ਪੰਜਾਬੀ ਵੀਰੋ, ਜ਼ੋਰ ਤੇ ਜਵਾਨੀ ਦਾ ਉਮਰਾਂ ਦਾ ਗੇੜ ਬਈ, ਇਹਦੇ ਵਿੱਚ ਹੁੰਦਾ ਯਾਰੋ ਸਾਨਾਂ ਵਾਲਾ ਭੇੜ ਬਈ।
ਸਾਨਾਂ ਵਾਲਾ ਭੇੜ ਵੀ ਇਹਦੇ ਵਿੱਚ ਹੁੰਦਾ ਯਾਰ, ਸਾਨਾਂ ਵਾਲਾ ਭੇੜ ਵੀ। ਲਾ ਬਿੱਲਾ ਆ ਢੋਡਿਆਂ ਵਾਲਾ ਕੋਸ਼ਿਸ਼ ਕਰਦਾ ਟੱਕਰ ਦੀ, ਪਰ ਉਧਰੇ ਪਾਸੇ ਪੁਆਇੰਟ ਧਾਵੀ ਦੇ ਹਿੱਸੇ ਦੇ ਵਿੱਚ।
ਨਾ ਪਿੱਛੇ ਸੁਪਰਸਟਾਰ ਲੱਗਦਾ, ਪਾਰ ਸਿੰਘ ਦੀ ਨਾ ਪਿੱਛੇ ਸੁਪਰਸਟਾਰ ਲੱਗਦਾ। ਮਿਹਨਤ ਕੀਤੀ ਤੇ ਨੌਜਵਾਨ ਨੇ ਕਹਿੰਦੇ ਧਾਵਾ ਬੋਲ ਦਿੱਤਾ। ਹੁਣ ਵੇਖਦੇ ਕੌਣ ਲੱਤੀ ਲੱਗ, ਕੌਣ ਗੁੱਟ ਫੜ ਮੇਰੇ ਵੀਰੋ। ਤੀਹ ਸੈਕਿੰਡ ਦੇ ਵਿੱਚ ਕਰਾਊ ਬੱਲੇ ਬੱਲੇ। ਇੱਕ ਪਾਸੇ ਜੀਤ ਸ਼ਾਕਾ, ਉਹ ਬਿੱਲਾ ਤੇ ਦੋ ਬਿੱਲੇ ਖੜੇ ਆ। ਆ ਹਾਰਦੇ ਦਾ ਜੇਤੂ ਬਣਿਆ ਕੱਲ, ਪਰ ਕਹਿੰਦੇ ਸੁਰ ਸਿੰਘ ਵਾਲੇ ਦਾ ਨੰਬਰ
ਕਰਕੇ ਯਾਦ ਗੁਰਾਂ ਨੂੰ ਰੇਡਰ ਦਿੰਦੇ ਮੱਥਾ ਟੇਕ, ਜੇ ਜਾਫੀ ਪਕੜ ਬਣਾਈ ਲਾਵੇ ਰੇਡਰ ਦੀ ਉਹ ਬ੍ਰੇਕ, ਜਿੱਥੇ ਰੇਡਾਂ ਪੈਂਦੀਆਂ ਧਰਤੀ ਵਿੱਚ ਪੈਂਦੇ ਛੇਕ, ਨੰਗੇ ਪਿੰਡੇ ਚਮਕਦੇ ਆ ਸਾਰੀ ਦੁਨੀਆ ਨਹੀਂ ਵੇਖ। ਹੁਣ ਗੁਰਦਾਸਪੁਰੀਆ ਟੱਕਰ ਦੀ ਕੋਸ਼ਿਸ਼ ਕਰਦਾ ਆ, ਵੱਜ ਗਈ ਕੈਂਚੀ, ਵੱਜ ਗਈ ਕੈਂਚੀ ਆਤਮ ਵਿਸ਼ਵਾਸ ਦੇ ਨਾਲ, ਤੇ ਗੱਲ ਮੁਸ਼ਕਲ ਦੀ ਬਣਦੀ ਜਾ ਰਹੀ ਹੈ।
ਕਲਾਨੌਰੀਏ ਨੇ ਕਮਾ
ਲੈ ਕਹਿੰਦੇ ਵੀ ਖੁੱਲੀ ਡੁੱਲੀ ਥਾਂ ਹੋਊਗੀ, ਆ ਜਾਓ ਫਿਰ ਸਾਰੇ ਹੁਕਮ ਆਗੇ, ਵਧੀਆ ਪ੍ਰਬੰਧ ਹੋਣਗੇ। ਲਾ ਇਧਰੇ ਪਾਸੇ ਕੋਟਲੀ ਵਾਲਾ, ਆ ਕੋਟਲੀ ਵਾਲਾ ਜੀਤ ਕਰਦਾ ਕੋਸ਼ਿਸ਼ ਟੱਕਰ ਦੀ, ਕਮਾਲ ਹੋਈ ਮੇਰੇ point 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 raider ਦਾ ਧਾਵੀ ਦੇ ਹਿੱਸੇ ਵਿੱਚ ਗਿਆਰਾਂ ਹਜ਼ਾਰ ਦੀ ਪਹਿਲੀ ਕਬੱਡੀ ਪੈਣ ਜਾ ਰਹੀ ਹੈ। ਕਬੱਡੀ ਦਾ ਖਿਡਾਰੀ ਐਨ ਕਿ ਕੌਡੀ ਨਾਲ ਪੰਜਾਬੀਆਂ ਨੂੰ ਇਸ਼ਕ ਡਾਢਾ, ਜਿਵੇਂ ਮੱਕੀ ਦੀ ਰੋਟੀ ਨਾਲ ਮੱਖਣ ਦੇ ਸਾਗ ਦਾ ਏ, ਪੰਜ ਦਰਿਆਵਾਂ ਦੀ ਗੋਦ ਵਿੱਚ ਖੇਡ ਜਨਮੀ, ਪੰਜਾਬੀ ਪੁੱਤਰਾਂ ਵਾਂਗ ਇਸ ਨੂੰ ਪਾਲਦਾ ਏ, ਜਿੱਥੇ ਜਾਵਾਂਗੇ ਉੱਥੇ ਨਾਲ ਲਾਂਗੇ। ਆ ਕਿੱਦਾਂ ਭੰਗੜਾ ਸ਼ੌਕ ਬਣਦਾ ਏ, ਵਿੱਚ ਪ੍ਰਦੇਸਾਂ ਦੇ ਬਣਗ ਤੱਕ ਲਾ, ਪਰ ਟੌਰ ਪੰਜਾਬ ਦਾ।
ਔਰ ਪੰਜਾਬ ਦਾ ਠਾਠਾ ਪਿਆ ਮਾਰਦਾ ਏ, ਔਰ ਪੰਜਾਬ ਦਾ ਠਾਠਾ ਪਿਆ ਮਾਰਦਾ ਏ। ਕਹਿੰਦੇ ਕੈਨੇਡਾ ਆਸਟ੍ਰੇਲੀਆ ਤੋਂ ਵੀਰ ਸਾਡੇ ਪੁੱਜੇ ਹੋਏ ਆ, ਕਿਉਂਕਿ ਸੀਜ਼ਨ ਕਬੱਡੀ ਦਾ ਉਹ ਕਹਿੰਦੇ ਮੇਰੇ ਵੀਰੋ ਚੱਲ ਰਿਹਾ ਹੈ। ਤੇ ਫਿਰ ਕੈਨੇਡਾ, ਆਸਟ੍ਰੇਲੀਆ, ਨਿਊਜ਼ੀਲੈਂਡ, ਯੂਰਪ ਦੀ ਗੱਲ ਹੋਣੀ ਹੈ। ਖੇਡ ਮੈਦਾਨ 'ਚ ਵੇਖ ਰਹੇ ਆ ਮੁੰਡਾ ਕਹਿੰਦੇ ਚੰਡੀਗੜ੍ਹ ਦੇ ਇਲਾਕੇ ਦਾ ਪਰ ਮਾਝੇ ਵਾਲਾ ਜਾਂਦਾ ਮੇਰੇ ਵੀਰੋ ਉਂਗਲਾਂ ਖੜੀਆਂ ਕਰ।
ਉਹ ਸਾਰਾ ਹਰਿਆਣਾ ਕਿ ਮੁਲਕ ਕੀ ਵੰਡਣਾ ਸੀ, ਪੰਜਾਬ ਹੀ ਵੰਡ ਹੋਇਆ, ਪੱਤੀ ਪੱਤੀ ਕਰਦਾ ਲਾਲ ਗੁਲਾਬ ਹੀ ਵੰਡ ਹੋਇਆ। ਗੁਜਰਾਂਵਾਲਾ ਪਿੰਡੀ ਸਾਂਦਲ ਬਾਹਰ ਪੰਜਾਬੀ ਸੀ, ਸ਼ਿਮਲਾ ਚੰਬਾ ਰੋਹਤਕ ਅਤੇ ਹਿਸਾਰ ਪੰਜਾਬੀ ਸੀ। ਇਹ ਤਕਸੀਮੇ ਵਤਨ ਤੋਂ ਪਹਿਲਾਂ ਦੀਆਂ ਗੱਲਾਂ। ਫਿਰ ਉੱਨੀ ਸੌ ਛਿਆਹਠ ਦੇ ਵਿੱਚ ਫਿਰ ਦੁਬਾਰਾ ਜਦੋਂ ਵੰਡ ਹੋ ਗਈ ਪੰਜਾਬ ਦੀ, ਹਿਮਾਚਲ ਬਣ ਗਿਆ, ਹਰਿਆਣਾ ਬਣ ਗਿਆ, ਪਰ ਪੰਜਾਬੀ ਜਿੱਥੇ ਜਿੱਥੇ ਵੀ ਵਸੇ ਨੇ ਉਹਨਾਂ ਨੇ ਕੁਸ਼ਤੀ ਨੂੰ, ਕਬੱਡੀ ਨੂੰ ਦਿਲ ਦੇ ਵਿੱਚ ਅਹਿਮ ਜਗ੍ਹਾ ਦਿੱਤੀ ਹੈ।
ਦਿਲ ਦੇ ਵਿੱਚ ਇਹਨੇ ਜਗ੍ਹਾ ਦਿੱਤੀ ਹੈ। ਕਹਿੰਦੇ ਤੇ ਪ੍ਰਵਾਸੀ ਪੰਜਾਬੀ ਕਹਿੰਦੇ ਪੁੱਜੇ ਹੋਏ ਆ। ਲੈ ਵੀ ਮਨੀ ਯੋਧਾ ਨੱਖਰ ਕੇ ਅਮਰੀਕਾ ਕਹਿੰਦਾ ਜੇ ਕਿਤੇ ਸੁੱਖੀ ਨੂੰ ਜੱਫਾ ਲਾਤਾ ਪੰਦਰਾਂ ਸੌ ਤੈਨੂੰ, ਜੇ ਸ਼ਾਕੇ ਨੇ ਸੁੱਖੀ ਫੜ ਲਿਆ, ਯੋਧਾ ਕਹਿੰਦਾ ਪੰਦਰਾਂ ਸੌ ਸ਼ਾਕੇ ਨੂੰ ਦੇ ਦੇਣਾ।
ਜਿੱਥੋਂ ਦਾ ਕਰਤਾਰ ਪਹਿਲਵਾਨ, ਜਿੱਥੋਂ ਦਾ ਅੰਬਾ ਅੱਜ ਕੱਲ ਟਾਪ ਦਾ ਕਬੱਡੀ ਖਿਡਾਰੀ, ਲਾ ਤੇਜਪਾਲ ਵੀ ਟਾਪ ਦਾ ਬਣੇਗਾ। ਜੰਮਦਾ ਕੋਈ ਪਹਿਲਵਾਨ ਨਹੀਂ ਹੁੰਦਾ, ਜੰਮਦਾ ਕੋਈ ਸਟਾਰ ਨਹੀਂ ਹੁੰਦਾ, ਪਰ ਮਿਹਨਤ ਕਰਨੀ ਪੈਂਦੀ, ਮਾਲਕ ਦੀ ਮਿਹਰ ਚਾਹੀਦੀ, ਫਿਰ ਦੁਨੀਆ ਤੇ ਨਾਮ ਨਹੀਂ ਬਣਦਾ ਤੇ ਨਾਮ ਵੀ ਬਣਦਾ। ਲਾ ਇਧਰਲੇ ਪਾਸੇ ਜੀਤ, ਜੀਤ ਕੋਟਲੀ ਵਾਲਾ, ਫਿਰ ਦੇਖਦੇ ਨੇ ਇਹ ਹੈ ਮਾਨਸਾ ਸਰਦੂਲਗੜ੍ਹ ਦਾ ਏਰੀਆ, ਤਕੜਾ ਜੱਫਾ ਗਿਆਰਾਂ ਹਜ਼ਾਰ ਦੀ ਦੂਸਰੀ।
ਮਨੀ ਨੇ ਸੁੱਖੀ ਫੜਿਆ ਤਾਂ ਵੀ ਪੰਦਰਾਂ ਸੌ ਹੈ, ਪਰ ਅੱਜ ਸੁੱਖੀ ਬੇਲ ਬੇਲ ਕੇ ਕਬੱਡੀਆਂ ਖਾਰੇ ਦੀ ਟੀਮ ਦੇ ਲਈ ਪਾ ਰਿਹਾ ਮੇਰੇ ਵੀਰੋ। ਉਸੇ ਇਲਾਕੇ ਦਾ ਸਰਾਏ ਨਾਗਾ ਪਿੰਡ ਆ ਕਰਤਾ ਜੀ, ਸ੍ਰੀ ਗੁਰੂ ਅੰਗਦ ਦੇਵ ਜੀ ਮਹਾਰਾਜ ਦੀ ਜਨਮ ਭੋਇਆ ਸਰਾਏ ਨਾਗਾ, ਸਰਾਏ ਨਾਗਾ ਦੇ ਲਾਗੇ ਖਾਰਾ। ਜਿਹਨੂੰ ਜਿਹਨੂੰ ਸੁੱਖੀ ਦੀਆਂ ਰੇਡਾਂ ਵਧੀਆ ਲੱਗੀਆਂ ਇੱਕ ਵਾਰੀ
ਸੁੱਖੇ ਭੰਡਾਲ ਦੇ ਨਾਨਕਿਆਂ ਦਾ ਪਿੰਡ ਹੈ। ਸੋ ਰਿਸ਼ਤਿਆਂ ਦੇ ਵਿੱਚ ਖੇਡ ਕਬੱਡੀ ਦੀ ਉਪਜ ਹੁੰਦੀ ਹੈ, ਫਿਰ ਜਾ ਕੇ ਸਟਾਰ ਬਣਦੇ ਨੇ ਦੁਨੀਆ ਦੇ ਵਿੱਚ ਸੁਪਰ ਸਟਾਰ। ਇਹ ਰੁਤਬਾ ਵੀ ਦਿਆਲਪੁਰ ਪਿੰਡ ਨੂੰ ਜਾਂਦਾ। ਲਓ ਇਧਰੇ ਪਾਸੇ ਅਲੀ ਕੇ ਵਾਲਾ ਸੁੱਖੀ ਅਗਲੀ ਕਬੱਡੀ ਪਾਉਂਦਾ ਹੋਇਆ ਮੁੰਡਾ।
ਖੇਡ ਮੈਦਾਨ ਦੇ ਵਿੱਚ ਕਹਿੰਦੇ ਭਰਵੇਂ ਦੇ ਜੁੱਸੇ ਵਾਲਾ ਥੱਬੇ ਥੱਬੇ ਦੇ ਪੱਟ ਹੈ, ਰੇਡ ਪਾ ਦਿੱਤੀ ਹੈ ਵਿੱਚ ਗਹਿਰੇ ਝੱਲਾਂ ਦੇ ਬੱਬਰ ਸ਼ੇਰ ਨਹੀਂ ਰਹਿੰਦੇ ਕੁਝੇ। ਕੌਣ ਥੱਲੇ ਤੂਫਾਨਾਂ ਨੂੰ ਸਾਗਰ ਵਿੱਚ ਨਹੀਂ ਪੈਂਦੇ ਕੁਝੇ, ਆਹ ਸਾਗਰ ਕੁਝਿਆਂ 'ਚ ਨਹੀਂ ਪੈਂਦੇ, ਤੂਫਾਨ ਥੱਲੇ ਨਹੀਂ ਜਾਂਦੇ। ਔਖੇ ਰੋਕਣੇ ਖਿਡਾਰੀ ਹੈ। ਆਹ ਨੰਬਰ ਵੇਖਾਂਗੇ, ਆਹ ਦੇਖਾਂਗੇ ਸ਼ਾਕੇ ਦੀ ਕੋਸ਼ਿਸ਼ ਹੈ। ਆਹ ਐਕਸ਼ਨ ਬਣਾਉਣਾ, ਆਹ ਐਕਸ਼ਨ ਬਣਾਉਣਾ। ਇਧਰ ਜਿੰਨੇ ਜੱਫੇ ਖਾਰੇ ਵਾਲੇ ਹੁਣ ਤੋਂ ਲਾਉਣਗੇ ਉਹਨੇ ਉਹਨੇ ਕਰ ਰਹੇ।
ਵਧਿਆ ਹੋਇਆ ਕਬੱਡੀ ਖਿਡਾਰੀ, ਸਟਾਈਲ ਵੱਖਰਾ ਹੈ, ਰੰਗ ਢੰਗ ਵੱਖਰਾ ਹੈ। ਆਹ ਦੇਖਦੇ ਨੇ ਨੰਬਰ ਕਿੱਧਰਲੇ ਪਾਸੇ ਜਾਵੇਗਾ, ਇਹ ਤਾਂ ਸਮਾਂ ਹੀ ਫੈਸਲਾ ਕਰਦਾ। ਮਨੀ ਵਰਗੇ ਨੌਜਵਾਨ, ਬਿੱਲੇ ਵਰਗੇ, ਸ਼ਾਕੇ ਵਰਗੇ, ਆਹ ਜੀਤ ਵਰਗੇ ਤਿਆਰ ਬਰ ਤਿਆਰ ਨੇ। ਲਾ ਦਿਆਲਪੁਰੀਆ ਮਨੀ ਐਨ ਕੋਸ਼ਿਸ਼ ਕਰਦਾ, ਵੱਜ ਗਈ ਕੈਂਚੀ। ਇਹ ਵੀ ਬੜਾ ਟੈਕਨੀਕਲ ਕਬੱਡੀ ਖਿਡਾਰੀ ਹੈ, ਇਹ ਵੀ ਬੜਾ ਜਾਨਦਾਰ ਕਬੱਡੀ ਖਿਡਾਰੀ ਹੈ। ਆਹ ਸ਼ਾਨਦਾਰ ਨੰਬਰ ਜੋੜਦਾ ਹੋਇਆ ਆਪਣੀ ਟੀਮ ਦੇ ਵਾਸਤੇ। ਤੇ ਲਓ ਇਧਰ ਅਗਲੀ ਕਬੱਡੀ ਫਿਰ ਮੈਦਾਨ ਦੇ ਅੰਦਰ
ਖੇਡ ਮੈਦਾਨ 'ਚ ਕਬੱਡੀ ਫੇਰ ਪੈ ਗਈ ਹੈ। ਡੀਲੇ ਦੀ ਵੀ ਗੱਲ ਵੱਖਰੀ।
ਢੀਲਾ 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 ਕੇ ਢੀਲਾ, ਫਿਰ ਉਹੀ ਜਿਹਨੇ ਮਾਰੀਆਂ ਥਾਪੀਆਂ। ਹੁਣ ਦੇਖਦੇ ਵੀ ਗੱਲ ਕੀ ਬਣਦੀ ਹੈ। ਲੱਖੀ ਕਰਦੇ ਗੱਲ।
ਸੁੱਖੀ ਅਲੀਕੇ ਵਾਲਾ, ਅਲੀਕੇ ਵਾਲਾ ਸੁੱਖੀ। ਹੁਣ ਚਾਰ ਜਾਫੀ ਨੇ, ਉਹਨਾਂ ਨੇ ਵੀ ਹੁਣ ਰਣਨੀਤੀ ਬਣਾ ਲਈ ਹੈ ਵੀ ਇਹਨੇ ਥਾਪੀਆਂ ਬੜੀਆਂ ਮਾਰੀਆਂ, ਇਹਦੇ ਨਾਲ ਦੋ ਹੱਥ ਜ਼ਰੂਰ ਕਰਾਂਗੇ।
ਲੈ ਵੀ
ਹੁਣ ਵੇਖਦੇ ਨੇ ਕਬੱਡੀ। ਆ ਦੂਸਰੇ ਪਾਸੇ ਦਿਆਲਪੁਰੀ ਹੈ, ਮਨੀ ਕਰਦਾ ਕੋਸ਼ਿਸ਼ ਟੱਕਣ ਦੀ, ਫੜਦਾ ਹੋਇਆ ਗੁੱਟ, ਕੋਸ਼ਿਸ਼ ਕਰਦਾ ਹੋਇਆ ਪਰ ਮੁੰਡਾ ਵੀ ਆ।
ਇਹ
ਤਾੜੀਆਂ ਮਾਰੋ ਜ਼ੋਰਦਾਰ। ਵਾਹ ਵਾਹ, ਸੁੱਖੀ ਅਲੀਕੇ ਵਾਲਾ ਗੋਲ ਗਟੋਲ ਜਿਹਾ, ਜਿਹਦਾ ਆੜਤੀਆਂ ਦਾ ਸਰਾਣਾ ਨਹੀਂ ਹੁੰਦਾ ਗੋਲ। ਫੇਰ ਵਧੀਆ ਲੱਗੀ ਲਈ ਤਾੜੀਆਂ ਮਾਰੋ ਇੱਕ ਵਾਰੀ ਜ਼ੋਰਦਾਰ।
ਉਧਰ ਭੁਲੱਥ ਕਮੇਟੀ ਵੱਲੋਂ ਤਿੰਨ ਕਬੱਡੀਆਂ ਗਿਆਰਾਂ ਹਜ਼ਾਰ ਦੀਆਂ ਸੁੱਖੀ ਦੀਆਂ।
ਮੇਲਾ ਲੁੱਟਣ ਵਾਲੀ ਗੱਲ ਕਰੂਗਾ।
ਅਤਾ ਜੀ, ਗਿਆਰਾਂ ਹਜ਼ਾਰ ਦੀਆਂ ਤਿੰਨ।
ਸੁੱਖੀ ਅਲੀਕੇ ਭੁਲੱਥ ਕਲੱਬ, ਭੁਲੱਥ ਕਬੱਡੀ ਕਲੱਬ ਦੇ ਵੀਰਾਂ ਵੱਲੋਂ ਪਹਿਲੀ ਰੇਡ ਗਿਆਰਾਂ ਹਜ਼ਾਰ ਦੀ ਪੈ ਰਹੀ ਹੈ। ਗਿਆਰਾਂ ਹਜ਼ਾਰ ਦੀ ਪਹਿਲੀ ਕਬੱਡੀ। ਆਈ ਸ਼ਾਨਦਾਰ ਆ, ਦਿਆਲਪੁਰੀਆ ਕਰਦਾ ਕੋਸ਼ਿਸ਼ ਟੱਕਣ ਦੀ। ਹੇ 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 ਆ ਆ ਆ ਆ ਆ ਉਹ ਬੱਲੇ, ਉਹ ਬੱਲੇ, ਮੇਲਾ ਲੁੱਟ ਗਿਆ ਮੇਲਾ ਦਾ।
ਹੁਣ ਮੇਲਾ ਬਣਾਇਆ ਅਲੀਗੜ੍ਹ ਵਾਲੇ ਸੁੱਖੀ ਦਾ ਨਾਂ ਦਾ ਤਾੜੀਆਂ ਜ਼ੋਰਦਾਰ।
ਡਾਕਟਰ
ਕਿਆ ਬਾਤ ਹੈ! ਮਾਨ ਢਾਬੇ ਵਾਲੇ ਵੀਰ, ਬਹੁਤ ਵੱਡਾ ਪਿਆਰ ਸਤਿਕਾਰ ਮਾਨ ਢਾਬੇ ਵਾਲੇ ਭਰਾਵਾਂ ਨੇ ਦਿੱਤਾ ਹੈ ਕਿ ਅੱਜ ਇਹ ਵੱਡੀ ਕੁਸ਼ਤੀ ਜਿਹੜੀ ਹੈ ਦਿਆਲਪੁਰ ਦੇ ਵਿੱਚ ਹੋਣ ਜਾ ਰਹੀ ਹੈ।
ਲਓ ਮੇਰੇ ਕੁਸ਼ਤੀ ਸਟਾਰਟ ਹੋਣ ਲੱਗੀ ਜੱਸੇ ਪੱਟੀ ਦੀ ਤੇ ਆਪਣਾ ਦਿੱਲੀ ਵਾਲਾ ਮੁੰਡਾ
ਬਾਗੜੀਆਂ ਦਾ ਕਾਲਾ ਵੀ ਆ ਗਿਆ, ਹੈਪੀ ਖੱਤਰ ਜੀ, ਓਂਕਾਰ ਸੇਖੋ ਆਸਟ੍ਰੇਲੀਆ, ਇਹ ਵੱਡੇ ਵੱਡੇ ਪ੍ਰਮੋਟਰ ਆਏ ਨੇ।
ਨਵਾਂ ਨਹੀਂ ਹੈਗਾ।
ਅਸੀਂ ਆਪਣੇ ਆਪ ਨੂੰ ਭਾਗਾਂ ਵਾਲਾ ਸਮਝਦੇ ਹਾਂ ਕਿ ਮੋਹਨ ਵੀਰ ਵੱਲ ਆ ਗਿਆ ਤੇ ਸਾਨੂੰ ਵਿਆਹ ਤੋਂ ਵੱਧ ਚਾਅ ਚੜ ਗਿਆ। ਇਹਦੇ ਸਹਿਯੋਗ ਹਜ਼ਾਰਾਂ ਦੇ ਵਿੱਚ ਨਹੀਂ, ਲੱਖਾਂ ਦੇ ਵਿੱਚ ਹੈ, ਲੱਖਾਂ ਦੇ ਵਿੱਚ। ਸੋ ਮੋਹਨ ਵੀਰ ਬੱਲ ਜੀ ਦਾ, ਦਲਾਵਰ ਬੱਲ ਜੀ ਦਾ, ਜੋਤੀ ਘੁੰਮਣ ਦਾ, ਨਾਲ ਸਾਡਾ ਹਰਜੀਤ ਸਿੱਧੂ, ਸਨੀ ਗਰਾਇਆ, ਤੇਰਾ ਗੋਲਡੀ, ਤੇਰਾ ਜਿੰਦਰ ਸਾਡਾ ਭਰਾ ਤੇ ਸਾਰੇ ਵੀਰ ਜਿਹੜੇ ਆਏ ਨੇ ਜੋਤੀ।
ਜੀ ਮਿਹਰਬਾਨੀ ਹੋਵੇਗੀ ਤੇ ਬਹੁਤ ਵੱਡੀ ਕੁਸ਼ਤੀ, ਵੀਹ ਮਿੰਟ ਜਿਹੜੇ ਉਹ ਖੁੱਲੇ ਆ, ਨੋਟ ਕੀਤਾ ਜਾਵੇ ਦੋਨੋਂ ਮੱਲਾਂ ਵਾਸਤੇ।
ਲਓ ਮੇਰੇ ਕੁਸ਼ਤੀ ਸਟਾਰਟ ਹੋਣ ਲੱਗੀ ਹੈ, ਵੇਖੋ ਕੁਸ਼ਤੀ ਸੰਜੇ ਦਿੱਲੀ ਤੇ ਜੱਸਾ ਪੱਟੀ।
ਇੱਕ ਵਾਰੀ ਤਾੜੀ ਮਾਰ ਦਿਓ ਦੋਨਾਂ ਮੱਲਾਂ ਵਾਸਤੇ ਕਿ ਹੌਕ ਸਾਈ ਦਾ ਪਹਿਲਵਾਨੜਾ, ਮੈਂ ਗੁਰਬਿਨ ਉੱਜਤ ਮਾਲੜਾ, ਸਭ ਹੋਏ ਛਿੰਝਾਂ ਇਕੱਠੀਆਂ, ਹੋ ਬੈਠਾ ਵੇਖਾਂ ਆਪ ਜੀਓ, ਵਾਤ ਵੰਜਨ ਦਮਕ ਢੇਰੀਆਂ, ਮੱਲ ਲੱਥੇ ਲੈਂਦੇ ਫੇਰੀਆਂ, ਨਹੱਥੇ ਪੰਜ ਜਵਾਨ ਮੈਂ ਗੁਰ ਥਾਪੀ ਦਿੱਤੀ ਕੰਢ ਜੀਓ, ਗੁਰ ਥਾਪੀ ਦਿੱਤੀ ਕੰਢ ਜੀਓ। ਲਓ ਕਹਿੰਦੇ ਦਿਆਲਪੁਰ ਦੀ ਧਰਤੀ ਆ, ਦੁਨੀਆ ਦੇ ਮਹਾਨ ਮੱਲ ਜੱਸਾ ਪੱਟੀ ਜੀ, ਤੇ ਦੂਸਰੇ ਪਾਸੇ ਸੰਜੇ ਦਿੱਲੀ ਹੈਰੀ ਰਾਈਏਵਾਲ ਦੇ ਇਹਨਾਂ ਕਹਿੰਦੇ ਚੰਡੇ ਹੋਏ ਪੱਠੇ ਆ ਮੇਰੇ ਮਿੱਤਰੋ। ਭਾਈ ਇਹ ਖਾਣਾ ਕਰ ਦਿਓ ਕਲੀਅਰ। ਚੋਟੀ ਦੇ ਮੱਲ ਹੈ ਕਿ ਸ਼ਿੰਦੇ ਪੱਟੀ ਵਾਂਗੂ ਨਹੀਂ ਹੋ ਲਲਕਾਰੇ ਵੱਜਣੇ, ਇਹ ਸੂਰਮੇ ਭੱਜੀਦਿਆਂ ਨਹੀਂ ਮੁੜ ਲੱਭਣੇ। ਲਓ ਸਾਡੇ ਸਰਦਾਰ ਮੰਗਲ ਸਿੰਘ ਅੱਖ ਨਾਲ ਮਾਨ ਢਾਬਾ ਕਾਲਮਾ ਵਾਲੇ, ਉਹਨਾਂ ਵੱਲੋਂ ਕੁਸ਼ਤੀ ਸਪਾਂਸਰ ਕੀਤੀ ਗਈ ਆ। ਲਓ ਐ ਨਾ ਕਹਿੰਦੇ ਚੋਟੀ ਦੇ ਮਾਲਾ ਮੇਰੇ ਮਿੱਤਰੋ, ਐ ਨਾ ਕਹਿੰਦੇ ਚੱਲਦੀ ਕੁਸ਼ਤੀ, ਉਹ ਬੱਲੇ ਬੱਲੇ ਆ ਕਿ ਰਾਤਾਂ ਨੂੰ ਨਹੀਂ ਸੌਂਦੇ ਜਿਨ੍ਹਾਂ ਦਿਨੇ ਅੱਗ ਲਾਉਣੀ, ਕਿ ਡਰਦੇ ਨਹੀਂ ਹੁੰਦੇ ਜਿਨ੍ਹਾਂ ਦੁਨੀਆ ਡਰਾਉਣੀ। ਕਈ ਵਾਰ ਉੱਤੇ ਬੰਨ ਪੱਟੀਆਂ ਧਾਗੇ ਸੂਈ ਵਾਲੇ ਨੱਕੇ 'ਚ ਲੰਘਾਉਣੇ ਪੈਂਦੇ ਆ ਕਿ ਐਵੇਂ ਰਹਿੰਦੇ ਲੋਕੀ ਚੰਗੇ ਦਿਨ ਡੀਕਦੇ, ਉਹ ਚੰਗੇ ਦਿਨ ਆਉਂਦੇ ਨਹੀਂ, ਲਿਆਉਣੇ ਪੈਂਦੇ ਆ। ਭਾਈ ਚੜ੍ਹਦੀ ਕਲਾ ਤੇ ਐਸਜੀਪੀਸੀ ਟੀਮਾਂ ਜਲਦੀ ਆ ਜਾਓ ਗਰਾਊਂਡ ਦੇ ਅੰਦਰ। ਲਓ ਜੇ ਜੱਸੇ ਪੱਟੀ ਵਾਲੇ ਦੀ ਗੱਲ ਕਰੀਏ ਤੇ ਕਹਿੰਦੇ ਜੋ ਕੁਝ ਜਿੱਤਿਆ ਉਹ ਦੱਸਦੇ, ਕੁਸ਼ਤੀ ਜਿਹੜੀ ਉਹ ਲੰਘ ਜਾਣੀ ਆ। ਵੱਡੇ ਰਿਕਾਰਡ ਬੋਲਦੇ ਆ। ਲਓ ਮਾਝੇ ਦਾ ਤੇ ਮਾਝਾ ਐਕਸਪ੍ਰੈਸ ਆਖਿਆ ਜਾਂਦਾ ਮੇਰੇ ਮਿੱਤਰੋ। ਦੂਸਰੇ ਪਾਸੇ ਮੱਲ ਦਿੱਲੀ ਤੋਂ ਆਇਆ, ਲਓ ਆਇਆ ਤੇ ਕਿਸੇ ਗੱਲ ਨੂੰ ਆਇਆ। ਵੱਡੀ ਕੁਸ਼ਤੀ ਚੱਲਦੀ ਮੇਰੇ ਮਿੱਤਰੋ, ਹੋਈ ਪਈ ਬੱਲੇ ਬੱਲੇ, ਕਮਾਲ ਹੋਈ ਪਈ ਆ। ਲਓ ਕਹਿੰਦੇ ਇੱਕ ਪਾਸੇ ਦਿੱਲੀ ਵਾਲਾ, ਦੂਸਰੇ ਪਾਸੇ ਪੱਟੀ ਵਾਲਾ। ਉਹ ਪੱਟੀ ਲੱਗਦਾ ਮੇਰੇ ਮਿੱਤਰੋ, ਧੋਬੀ ਉਹ ਨਕਾਲ ਕਲਾ ਜੰਗ, ਅੰਦਰਲੀ ਬਾਹਰਲੀ ਪੜਾਕੇ ਪੈਂਦੇ ਮੇਰੇ ਮਿੱਤਰੋ। ਲਓ ਕਹਿੰਦੇ ਵੱਡੇ ਮੱਲਾਂ ਦੀ ਵੱਡੀ ਗੱਲ ਆ ਮੇਰੇ ਮਿੱਤਰੋ, ਜਿੱਤੂ ਕੌਣ? ਇੱਕ ਵਾਰੀ ਤਾੜੀ ਮਾਰ ਦੇ। ਹਾਲੇ ਨਹੀਂ,
ਇਹ ਸਵਾਦ ਹੈ। ਇਹ ਦਿਆਲਪੁਰ ਦੇ ਵਿੱਚ ਸੰਜੇ ਦਿੱਲੀ ਤੇ ਪੱਟੀ ਵਾਲਾ ਕਹਿੰਦੇ ਉੱਪਰ ਆ ਗਿਆ। ਆਹ ਵੇਖਾਂ ਦੀ ਗੱਲ ਔਖੀ ਹੋ ਗਈ ਹੈ ਕਿ ਪੱਟ ਵੇਖ ਕੇ ਪੁੱਤ ਮਾਂ ਨੂੰ ਕਹਿੰਦੇ ਕਿ ਬੇਬੇ ਲੋਕੀ ਮੈਨੂੰ ਭਲਵਾਨ ਕਹਿੰਦੇ, ਬੇਬੇ ਕਹਿੰਦੀ ਪੁੱਤਰਾ ਭਲਵਾਨੀ ਦਾ ਪਤਾ ਉਦੋਂ ਲੱਗਦਾ ਜਦੋਂ ਜੱਫੇ
ਆ ਬਗਾਨਿਆਂ ਨਾਲ ਪੈਂਦੇ। ਲੋ ਪੱਟੀ ਵਾਲਾ ਉੱਤੇ ਆ ਗਿਆ ਮੇਰੇ ਮਿੱਤਰੋ। ਐ ਨਾ ਉਹ ਬੱਲੇ ਬੱਲੇ ਹੋਈ ਪਈ ਆ, ਭਾਨਾ ਉਸਤਾਦ ਜੀ ਆਏ ਹੋਏ ਆ, ਐ ਨਾ ਦਾ ਪੇਚ ਦੱਸੇ ਹੋਏ ਆ। ਲੋ ਕਹਿੰਦੇ ਜਿੱਤੂ ਕੌਣ, ਗੱਲ ਸਮੇਂ ਦੀ ਹੋਣੀ ਆ। ਇਧਰ ਸਾਡੇ
ਇਹ ਭੁਲੱਥ ਦੀ ਭੁਲੱਥ ਦੀ ਟੂਰਨਾਮੈਂਟ ਕਮੇਟੀ ਵੱਲੋਂ ਦੋਨਾਂ ਭਲਵਾਨਾਂ ਦੇ ਲਈ ਇਕਵੰਜਾ ਇਕਵੰਜਾ ਸੌ ਹੈ, ਇਕਵੰਜਾ ਇਕਵੰਜਾ ਸੌ ਦੇ ਮਾਨ ਸਾਡੀ ਭੁਲੱਥ ਦੀ ਟੂਰਨਾਮੈਂਟ ਕਮੇਟੀ ਵੱਲੋਂ ਧੰਨਵਾਦ।
ਇਹ ਹੁਣ ਜੱਸਾ ਉਸਤਾਦ ਜੀ ਦਾ ਲਾਉਣ ਨੂੰ ਫਿਰਦਾ ਕਿਉਂਕਿ ਤਜਰਬੇਕਾਰ ਹੈ। ਮੇਰੀ ਬੇਨਤੀ ਆ ਲਾਈਵ ਵਾਲਿਆਂ ਨੂੰ ਤੇ ਸਾਡੇ ਸਾਰੇ ਭਰਾਵਾਂ ਨੂੰ, ਗੁਰਮੀਤ ਜੀ ਮੁੰਡਿਆਂ ਨੂੰ ਕਹੀਏ ਆਪਾਂ ਵੀ ਘੁੰਮ ਕੇ ਲਾਈਵ ਵਾਲਿਆਂ ਨੂੰ ਸਾਰੇ ਪਾਸਿਓਂ ਕੁਸ਼ਤੀ ਦਿਖਾਈ ਜਾਵੇ। ਲੋਕ ਕਹਿੰਦੇ ਬੱਲੇ ਬੱਲੇ ਆ ਕਿ ਜੱਸਾ ਪੱਟੀ ਫਗਵਾੜਾ ਛੰਮੀ ਨਾਮ ਕਮਾ ਗਿਆ ਚੋਖਾ ਬਈ ਤੇ ਮੱਲ ਚੋਟੀ ਦਾ ਬੰਦਾ ਯਾਰੋ ਤੇਲ ਲਗੋਤਾ ਬਈ, ਢਾਉਂਦਾ ਭਰ ਕੇ ਬਗਲਾ ਰੂਬਲ, ਉਹ ਕਿੰਨਾ ਬਾਹੀ ਬਲ ਯਾਰੋ ਕਿ ਪਾਣੀ ਮਿਹਰਦੀਨ ਦਾ ਭਰਦੇ ਵੱਡੇ ਵੱਡੇ ਮੱਲ ਯਾਰੋ।
ਇਹ ਵੱਡੇ ਵੱਡੇ ਮੱਲ ਯਾਰੋ। ਇਧਰ ਕੁਸ਼ਤੀ ਦਾ ਵੀ ਆਨੰਦ ਵੱਜਿਆ ਪਿਆ। ਆਹ ਗੋਡਾ ਜਦੋਂ ਧੌਣ ਤੇ ਰੱਖ ਹੁੰਦਾ ਨਾ, ਫਿਰ ਦਿਨੇ ਵੀ ਤਾਰੇ ਦਿਸਦੇ ਮੇਰੇ ਵੀਰੋ। ਆਹ ਪੱਟੀ ਵਾਲਾ ਜੱਸਾ ਗੋਡਾ ਧੌਣ ਤੇ ਰੱਖਿਆ। ਮੰਗਲ ਸਿੰਘ ਜੀ ਪਹਿਲਵਾਨ ਮਾਨ ਢਾਬੇ ਵਾਲੇ ਭਰਾਵਾਂ ਦਾ ਧੰਨਵਾਦ ਜਿਨ੍ਹਾਂ ਵੱਲੋਂ।
ਹੁਣ ਹੁਣ ਦਾ ਲੱਗਣ ਲੱਗਾ, ਲੋਕ ਕਹਿੰਦੇ ਹੁਣ ਬ੍ਰਿਜ ਬਣਨ ਲੱਗਾ, ਹੁਣ ਦੇਖੀ ਵੀ ਬਣਦਾ ਕੀ ਆ।
ਹੁਣ ਬਣਦਾ ਕੀ ਹੈ ਮੋਹਨਵੀਰ ਬੱਲ ਸੱਦੇ ਲਾਉਂਦਾ ਬਾਰਾਂ, ਤੇਰਾਂ ਤੇ ਚੌਦਾਂ ਅਪ੍ਰੈਲ, ਲੱਖਾਂ ਦੇ ਨਹੀਂ ਕਰੋੜਾਂ ਦੇ ਮਾਨ ਸਨਮਾਨ ਹੋਣੇ ਆ। ਸੋ ਬੇਨਤੀ ਹੈ ਸਾਰੇ ਭਰਾਵਾਂ ਨੂੰ, ਇਲਾਕਾ ਨਿਵਾਸੀਆਂ ਨੂੰ ਕਿ ਪਹੁੰਚਿਓ ਜ਼ਰੂਰ ਸਵਰਗਵਾਸੀ ਅਵਤਾਰ ਸਿੰਘ ਬੱਲ ਦੀ ਯਾਦ ਵਿੱਚ। ਵੱਡਾ ਨਹੀਂ, ਬੜਾ ਵੱਡਾ ਕਬੱਡੀ ਕੱਪ ਹੋਣਾ ਹੈ।
ਬਹੁਤ ਵੱਡਾ ਕਹਿੰਦੇ ਕੱਪ ਕਰਵਾਏ। ਹਾਏ ਮੇਰੇ ਰੱਬਾ, ਹਾਏ ਮੇਰੇ ਰੱਬਾ, ਕੁਸ਼ਤੀ ਹੋ ਗਈ ਆ ਕਿ ਉਹ ਰਾਤਾਂ ਨੂੰ ਨਹੀਂ ਸੌਂਦੇ ਜਿਹਨਾਂ ਦਿਨੇ ਅੱਗ ਲਾਉਣੀ। ਲੋ ਪੱਟੀ ਵਾਲਾ ਜਿੱਤ ਗਿਆ, ਤਾੜੀ ਮਾਰ ਦੇ ਇੱਕ ਵਾਰੀ। ਲੋ ਅੱਜ ਦੀ ਵੱਡੀ ਕੁਸ਼ਤੀ ਸਾਡੇ ਸਤਿਕਾਰ ਦੇ ਯੋਗ ਨੇ ਸਾਡੇ ਸਰਦਾਰ ਮੰਗਲ ਸਿੰਘ ਖਾਖਾ ਪਹਿਲਵਾਨ ਸਾਹਿਬ, ਜਿਹਨਾਂ ਵੱਲੋਂ ਵੱਡੇ ਪੱਧਰ ਤੇ ਕੁਸ਼ਤੀ ਕਰਵਾਈ ਗਈ ਹੈ। ਦਿਲ ਦੀਆਂ ਗਹਿਰਾਈਆਂ ਚੋਂ ਧੰਨਵਾਦ ਹੈ। ਐ ਨਾ ਕਹਿੰਦੇ ਪੱਟੀ ਵਾਲਾ ਅੱਜ ਦੀ ਕੁਸ਼ਤੀ ਦਾ ਵਿਜੇਤਾ ਬਣ ਗਿਆ। ਇਧਰ ਸੰਜੂ ਹੈ ਦਿੱਲੀ ਤੋਂ। ਲੋ ਪੱਟੀ ਵਾਲਾ ਕਹਿੰਦੇ ਸ਼ਿੰਦੇ ਪੱਟੀ ਦੀਆਂ ਗੱਲਾਂ ਹੁੰਦੀਆਂ।
ਹਾਂਜੀ, ਉਧਰ ਕੁਸ਼ਤੀ ਜੱਸੇ ਪੱਟੀ ਨੇ ਜਿੱਤ ਕੀਤੀ ਹੈ। ਮੋਹਨਵੀਰ ਬਾਈ ਦਾ ਸਨਮਾਨ ਹੋਣਾ, ਬੇਨਤੀ ਹੈ ਮੋਹਨਵੀਰ ਭਾਜੀ ਆ ਜਾਣਗੇ। ਇਹ ਕੈਮਰੇ ਵਾਲਾ ਆ ਜਾਓ, ਸਰਪੰਚ ਸਾਹਿਬ ਆਇਓ, ਬੇਨਤੀ ਹੈ ਸਰਪੰਚ ਸਾਹਿਬ।
ਜਲਦੀ
ਠੀਕ ਹੈ, ਪਹਿਲਾਂ ਉਧਰ ਸਨਮਾਨ ਦੇ ਦਿਓ ਜੱਸੇ ਨੂੰ, ਫਿਰ ਉਸ ਤੋਂ ਬਾਅਦ ਮੋਹਨਵੀਰ ਬਾਲ ਜੀ ਦਾ ਸਨਮਾਨ, ਸਨੀ ਜੀ ਦਾ ਸਨਮਾਨ, ਨਾਲ ਹਰਜੀਤ ਸਿੰਘ ਦਾ ਸਨਮਾਨ, ਜੋਤੀ ਘੁੰਮਣ ਜੀ ਦਾ, ਸਾਰੇ ਵੀਰਾਂ ਦਾ ਵਿਸ਼ੇਸ਼ ਸਨਮਾਨ ਕੀਤਾ ਜਾਵੇਗਾ ਦਸ਼ਮੇਸ਼ ਸਪੋਰਟਸ ਕਲੱਬ dayalpur ਦੇ ਵੱਲੋਂ।
ਲਓ ਮੈਂ ਤਾਂ ਜੱਸਾ ਪੱਟੀ ਜਿੱਤ ਗਿਆ ਵਾ। ਮਾਨ ਸਨਮਾਨ ਕਰਨ ਲੱਗੇ ਜੱਸੇ ਪੱਟੀ ਦਾ ਹੁਣ।
ਬਈ ਬੇਨਤੀ ਹੈ ਐਸਜੀਪੀਸੀ ਤੇ ਚੜ੍ਹਦੀ ਕਲਾ ਕਬੱਡੀ ਕਲੱਬ ਜਲੰਧਰ ਦਾ ਸੈਮੀ ਮੈਚ ਹੋਣਾ ਹੈ।
ਓਏ
ਬਾਈ ਜਲਦੀ ਜਲਦੀ ਟੀਮ ਆ ਜਾਓ, ਬੜੀ ਮਿਹਰਬਾਨੀ ਹੈ। ਉਧਰ ਬਾਰਾਂ, ਤੇਰਾਂ, ਚੌਦਾਂ ਤਰੀਕ ਵੱਡਾ ਮੇਲਾ, ਧੱਕ ਪਾਣੀ ਹੈ, ਯੂਪੀ ਬਿਹਾਰ ਤੱਕ ਆਉਣਾ ਮੇਰੇ ਮਿੱਤਰੋ।
ਲਓ ਵੀ ਮਿੱਤਰੋ, ਚੱਲੇ ਹੁਣ ਆਪਾਂ ਘਰੇ, ਕੁਸ਼ਤੀ ਖਤਮ ਤੇ ਚੱਲੀਏ ਹੁਣ ਆਪਾਂ।
ਇਹ ਮੋਹਨਵੀਰ ਬੱਲ ਦੀਆਂ ਗੱਲਾਂ ਹੋਣੀਆਂ।
ਟਾਈਮ ਬਹੁਤ ਹੋ ਜਾਣਾ, ਫਿਰ ਜਾਂਦੇ ਹਨੇਰਾ ਪੈ ਜਾਣਾ।
ਆਓ ਕਹਿੰਦੇ ਵੱਡੇ ਪ੍ਰਮੋਟਰ, ਲੱਖਾਂ ਦੇ ਪ੍ਰਾਈਜ਼ ਨਹੀਂ, ਕਰੋੜਾਂ ਦੇ ਲੱਕੀ ਡਰਾ।
ਚੱਲੀਏ ਆਪਾਂ ਹੌਲੀ ਹੌਲੀ ਘਰ ਨੂੰ। ਓਕੇ, ਬਾਏ, ਟਾਟਾ।